ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਸਿੰਘਾਂ ਨੇ ਸਰਹੰਦ ਨੂੰ ਉਜਾੜ ਕੇ ਤਬਾਹ ਕਰ ਦਿੱਤਾ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਥਾਨ ਤੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਅਤੇ ਗ੍ਰੰਥੀ ਸਿੰਘ ਨੂੰ ਉੱਥੇ ਥਾਪਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਦਲ ਖਾਲਸੇ ਨੇ ਸਰਹੰਦ ਦਾ ਕਿਲ੍ਹਾ ਸਰਦਾਰ ਬੁੱਢਾ ਸਿੰਘ ਭਾਈਕੇ ਨੂੰ ਦੇ ਦਿੱਤਾ, ਪਰ ਉਸ ਨੇ 20,000 ਰੁਪਈਆ ਲੈ ਕੇ ਸਰਦਾਰ ਆਲਾ ਸਿੰਘ ਨੂੰ ਦੇ ਦਿੱਤਾ। ਸਰਹੰਦ ਦਾ ਤੋਪਖਾਨਾ ਪਟਿਆਲੇ ਵਾਲਿਆਂ ਦੇ ਕਾਬੂ ਆ ਗਿਆ। ਸੂਬਾ ਸਰਹੰਦ 52 ਲੱਖ ਦਾ ਇਲਾਕਾ ਸਿੰਘਾਂ ਨੇ ਕਬਜ਼ੇ ਵਿੱਚ ਕਰ ਲਿਆ। ਇਹ ਸੂਬਾ 220 ਮੀਲ ਲੰਮਾ ਅਤੇ 610 ਮੀਲ ਚੌੜਾ ਸੀ। ਇਸ ਦੀ ਹੱਦ ਚੜ੍ਹਦੇ ਪਾਸੇ ਦਰਿਆ ਜਮਨਾ, ਪਹਾੜ ਦੀ ਬਾਹੀ ਦਰਿਆ ਸਤਲੁਜ, ਲਹਿੰਦੇ ਪਾਸੇ ਰਿਆਸਤ ਬਹਾਵਲਪੁਰ ਤੇ ਦੱਖਣ ਵਾਲੇ ਪਾਸੇ ਹਰਿਆਣਾ ਦੇ ਰੋਹਤਕ ਨਾਲ ਲੱਗਦੀ ਸੀ। 8 ਮਿਸਲਾਂ ਆਹਲੂਵਾਲੀਆ, ਸਿੰਘਪੁਰੀਆ, ਭੰਗੀਆਂ, ਡੱਲੇਵਾਲੀਆ, ਸ਼ਹੀਦਾਂ ਮਿਸਲ, ਕਰੋੜ ਸਿੰਘੀਆਂ, ਨਿਸ਼ਾਨ ਵਾਲੀਆ ਤੇ ਫੂਲਕੀਆਂ, ਇਹਨਾਂ ਦੇ ਸਰਦਾਰਾਂ ਨੇ ਸਾਰਾ ਇਲਾਕਾ ਆਪਸ ਵਿੱਚ ਵੰਡ ਲਿਆ। ਸਿੱਖਾਂ ਦਾ ਕਬਜ਼ਾ ਕਰਨ ਦਾ ਢੰਗ ਬੜਾ ਅਨੋਖਾ ਸੀ। ਜਿਸ ਪਿੰਡ ਵਿੱਚ ਵੀ ਕੋਈ ਸਿੰਘ ਜਾਂਦਾ, ਉੱਥੋਂ ਦੇ ਚੌਧਰੀ ਨੰਬਰਦਾਰ ਨੂੰ ਆਪਣੀ ਕੋਈ ਨਿਸ਼ਾਨੀ, ਢਾਲ, ਮਿਆਨ, ਬਰਛਾ ਜਾਂ ਕੋਈ ਤਨ ਦਾ ਲੀੜਾ ਦੇ ਕੇ ਉਹ ਅਗਲੇ ਪਿੰਡ ਚਲਾ ਜਾਂਦਾ। ਉੱਥੇ ਕੋਈ ਨਿਸ਼ਾਨੀ ਛੱਡ ਕੇ ਉਹ ਅਗਲੇ ਪਿੰਡ ਜਾ ਮੱਲਦਾ। ਕਿਸੇ ਪਿੰਡ ਢਾਲ, ਕਿਸੇ ਪਿੰਡ ਮਿਆਨ, ਕਿਤੇ ਭੂਰਾ, ਕਿਤੇ ਪਟਕਾ, ਕਿਤੇ ਘੋੜੀ ਦੀ ਕਾਠੀ ਤੇ ਕਿਤੇ ਰਕਬਾ ਨਿਸ਼ਾਨੀ ਵਜੋਂ ਛੱਡ ਜਾਂਦਾ। ਇੱਥੋਂ ਤੱਕ ਕਿ ਅਸਵਾਰ ਤੇ ਘੋੜਾ ਸਰੀਰੋਂ ਨੰਗੇ ਹੀ ਰਹਿ ਗਏ। ਜਿਸ ਪਿੰਡ ਉੱਤੇ ਇੱਕ ਸਿੱਖ ਕਬਜ਼ਾ ਕਰ ਲੈਂਦਾ, ਦੂਜਾ ਭਾਵੇਂ ਕੋਈ ਵੀ ਵੱਡਾ ਸਰਦਾਰ ਹੋਵੇ, ਉਸ ਪਿੰਡ 'ਤੇ ਆਪਣਾ ਹੱਕ ਨਾ ਜਮਾਉਂਦਾ। ਇਸੇ ਇਲਾਕੇ ਵਿੱਚ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਕਾਇਮ ਕੀਤਾ ਸੀ। ਇਸੇ ਇਲਾਕੇ ਵਿੱਚ ਸਿੱਖ ਮਿਸਲਾਂ ਨੇ, ਛੋਟੇ ਵੱਡੇ ਸਰਦਾਰਾਂ ਨੇ ਸਾਰੇ ਪਿੰਡ ਆਪਸ ਵਿੱਚ ਵੰਡ ਲਏ। ਇਹ ਵੰਡ ਇਸ ਤਰ੍ਹਾਂ ਕੀਤੀ ਗਈ ਸੀ। ਭੰਗੀ ਮਿਸਲ ਬੂੜੀਆ, ਦਿਆਲਪੁਰ, ਜਗਾਧਰੀ, ਦਾਦੂਪੁਰ, ਖਰਵਾਨ, ਦਮਾਲਾ, ਫਿਰੋਜ਼ਪੁਰ, ਖਾਈ ਵਾਂ, ਵਜੀਦਪੁਰ ਆਦਿ। ਕਰੋੜ ਸਿੰਘੀਆ ਮਿਸਲ ਸ਼ਾਮ ਸਿੰਘ ਵਾਲਾ, ਧੀਨ, ਗੰਦੌਲੀ, ਨਾਗਲਾ, ਲਾਲਪੁਰ, ਮੂਸੀਵਾਲਾ, ਕਪੂਤਰਖਾਨਾ, ਬਲੂਚਪੁਰ, ਤਲਾਕੌਰ, ਬਸੂੜ, ਕਾਲਾਵਰ, ਕਲਸੀਆਂ, ਲੀਦਾ, ਸਢੌਰਾ, ਬਿਲਾਸਪੁਰ, ਕੋਟੂਰ, ਮਸ਼ੌਰਲੀ, ਮਾਈ, ਰਾਜਾ, ਸੈਦੋਂ, ਖਾਤਰੀ, ਰਾਜਕੌਤਾ, ਧਨੌੜਾ, ਰਾਡੌਰ, ਜੈਨਪੁਰ, ਭੇੜੀ, ਛਛਰੀਵਾਲ, ਚੜਿੱਕ, ਕੋਟ, ਖਨੌੜੀ, ਜਮੀਤਗੜ੍ਹ, ਸ਼ਲੌਦੀ ਆਦਿ। ਮਿਸਲ ਸ਼ਹੀਦਾਂ ਦੇ ਇਲਾਕੇ ਸ਼ਹਿਜ਼ਾਦਪੁਰ, ਕੇਸਰੀ, ਮਾਜਰਾ, ਪਿਟਲਾ, ਸੁਬਕਾ, ਤੰਗੌੜੀ, ਤਰਾਵੜੀ, ਜੰਡੌਲੀ, ਰਣੀਆਂ, ਦਮਦਮਾ ਸਾਹਿਬ ਆਦਿ। ਮਿਸਲ ਡੱਲੇਵਾਲੀਆ ਢੋਆ, ਸਰਾਣ, ਮੁਸਤਫਾਬਾਦ, ਬਿਰਾਜ, ਚਾਪੁਰ, ਧੁਮਸੀ, ਗੁੜੀ, ਜਮਾਰਾਈਆ, ਹੈਬਤਪੁਰ, ਖੇੜਾ, ਚੁੰਨੂਆ, ਲਾਡਵਾ, ਇੰਦਰੀ, ਸਾਮਗੜ੍ਹ, ਪੋਹਾ, ਕਦੋਹ, ਸਿਕੰਦਰਾ, ਸਿਕਰੀ, ਥਨੇਸਰ, ਸਿਆਲਾਬਾਦ, ਖੰਨਾ, ਧਰਮ ਸਿੰਘ ਵਾਲਾ, ਧਰਮਕੋਟ, ਮਾੜੀ, ਕੰਗ, ਤਿਹਾੜਾ, ਲੋਹੀਆਂ, ਰੋਪੜ, ਆਵਣਕੋਟ, ਸੀਸਵਾਲ, ਕੁਰਾਲੀ, ਖਜੀਰਾਬਾਦ, ਡੇਰਾ, ਟਾਂਡੇਵਾਲ, ਆਰੋਨੀ, ਸਿੱਧੂਪੁਰ, ਸਿੱਧੂਵਾਲ, ਬਾਂਗਰ, ਆਮੁਲ, ਖਾਲੜਗੜ੍ਹ, ਅਕਾਲਗੜ੍ਹ, ਬਰਾੜਾ ਆਦਿ। ਨਿਸ਼ਾਨ ਵਾਲੀਆ ਮਿਸਲ ਅੰਬਾਲਾ, ਬੋਹਾ, ਬਾਬਿਊ, ਪੰਜੋਖਰਾ, ਥਿਥਾਵੜਾ, ਸ਼ਾਹਬਾਦ, ਲੀਦੜਾ, ਸਰਾਏ, ਸਿਕਲੀ, ਸਲੱਕੀ ਖਾਂ, ਸਿੰਘਾਂ ਵਾਲਾ, ਸੁਨੇਹੇ ਵਾਲਾ, ਦੁਰਾਹਾ, ਸਨੌਤੀ, ਜੀਰਾ, ਲੱਦੜਪੁਰ, ਖੇੜੀ, ਇਸਲਾਮਾਬਾਦ, ਮਨਸੂਰਵਾਲ ਆਦਿ। ਮਿਸਲ ਆਹਲੂਵਾਲੀਆ ਨਰੈਣਗੜ੍ਹ, ਭਗੌੜ, ਬਾਵਰਵਾਲੀਆ, ਜਗਰਾਉਂ, ਫਤਿਹਗੜ੍ਹ ਆਦਿ। ਮਿਸਲ ਸਿੰਘਪੁਰੀਆ ਹਬੋਰ, ਆਮਦਪੁਰ, ਛੱਤ, ਬਨੂੜ, ਮਨੌਲੀ, ਘਨੌਲੀ, ਭਰਤਗੜ੍ਹ, ਕੰਧੋਲਾ, ਚੂਨੀ, ਮਛਲੀ, ਭਰੇਲੀ ਆਦਿ। ਮਿਸਲ ਫੂਲਕੀਆਂ ਪਟਿਆਲਾ, ਸਰੂਲ, ਜੀਂਦ, ਸਫੈਦੋ, ਪਾਣੀਪਤ, ਕਰਨਾਲ, ਕੈਂਥਲ, ਨਾਭਾ, ਸਰਹੰਦ, ਨੀਲੂਗੜ੍ਹ, ਪਾਇਲ, ਬੱਸੀ, ਲਬਟਾਰਾ, ਈਸੜੂ, ਬਾਹਸਰੋ, ਅਮਲੋਹ, ਵੀਰ, ਭੰਗਾਨ, ਮਲੋਟ, ਰੋਹਤਾਕ ਆਦਿ। ਸਰਹੰਦ ਫਤਿਹ ਕਰਕੇ ਤਰਨਾ ਦਲ ਤਾਂ ਮਾਝੇ ਚਲਾ ਗਿਆ। ਬੁੱਢਾ ਦਲ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਜਥੇਦਾਰੀ ਹੇਠਾਂ ਜਮਨਾ ਤੋਂ ਪਾਰ ਹੋ ਗਿਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਖੁਸ਼ਹਾਲ ਸਿੰਘ ਤੇ ਸਰਦਾਰ ਬਘੇਲ ਸਿੰਘ ਤੇ ਸਰਦਾਰ ਕਰੋੜਾ ਸਿੰਘ ਅਤੇ ਸਰਦਾਰ ਸ਼ਾਮ ਸਿੰਘ, ਸਰਦਾਰ ਤਾਰਾ ਸਿੰਘ ਘੇਬਾ, ਸਰਦਾਰ ਗੁਰਬਖਸ਼ ਸਿੰਘ, ਸਰਦਾਰ ਭੰਗਾ ਸਿੰਘ, ਸਰਦਾਰ ਕਰਮ ਸਿੰਘ, ਸਰਦਾਰ ਰਾਏ ਸਿੰਘ ਆਦਿ ਸਰਦਾਰੀ ਵਿੱਚ ਇਹ 40,000 ਦਾ ਜੱਥਾ ਸੀ। 20 ਫਰਵਰੀ 1764 ਈਸਵੀ ਨੂੰ ਸਿੰਘਾਂ ਨੇ ਸਹਾਰਨਪੁਰ ਜਾ ਲੁੱਟਿਆ। ਫੇਰ ਸਮਾਲੀ, ਕੰਧੇਲਾ, ਅੰਬਲੀ, ਮੀਰਾਂਪੁਰ, ਫਤਿਹਬੰਦ, ਜ਼ਫਰਨਗਰ, ਜਵਾਲਪੁਰ, ਕੰਧਾਲਾ, ਨਜੀਬਾਬਾਦ, ਮੁਰਾਦਬਾਦ, ਅਨੂਪ ਸ਼ਹਿਰ, ਗੜ੍ਹ ਮੁਕਤੇਸਰ ਆਦਿ ਲੁੱਟੇ ਗਏ। ਇਸ ਬਾੜੇ ਦੇ ਸੈਯਦ ਦੇ ਇਲਾਕੇ ਵਿੱਚੋਂ ਲੱਖਾਂ ਰੁਪਏ ਦਾ ਮਾਲ ਸਿੰਘਾਂ ਦੇ ਹੱਥ ਲੱਗਾ। ਨਾਲ ਹੀ ਬਹੁਤ ਸਾਰੇ ਨਾਮਵਰ ਆਦਮੀ ਫੜ ਕੇ ਲਿਆਂਦੇ ਗਏ ਤੇ ਉਹਨਾਂ ਤੋਂ ਨਜ਼ਰਾਨੇ ਭੇਟਾ ਕੀਤੇ ਗਏ। ਇਹ ਇਲਾਕਾ ਨਜੀਬੁੱਦੌਲਾ ਦਾ ਸੀ। ਇਹ ਖਬਰ ਸੁਣ ਕੇ ਸਿੰਘਾਂ ਦੇ ਟਾਕਰੇ ਤੇ ਆਇਆ। ਕਿਤੇ ਕਿਤੇ ਮਾਮੂਲੀ ਝੜਪਾਂ ਹੋਈਆਂ। ਸਰਦਾਰ ਸ਼ਾਮ ਸਿੰਘ ਦਾ ਮੁਖਤਿਆਰ ਕਰੋੜਾ ਸਿੰਘ ਵੈਰੀ ਦੀ ਗੋਲੀ ਨਾਲ ਮਾਰਿਆ ਗਿਆ। ਸਿੰਘ ਵਾਪਸ ਫੇਰ ਸਰਹੰਦ ਆ ਬੈਠੇ ਤੇ ਲੱਗੇ ਗੁਰੂ ਮਾਰੀ ਦੀਆਂ ਨੀਹਾਂ ਪੁੱਟਣ। ਇੱਥੇ ਸਰਦਾਰ ਆਲਾ ਸਿੰਘ ਪਟਿਆਲਾ ਆਪਣੇ ਪੋਤਰੇ ਅਮਰ ਸਿੰਘ ਨੂੰ ਲੈ ਕੇ ਹਾਜ਼ਰ ਹੋਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਕੋਲੋਂ ਅਮਰ ਸਿੰਘ ਨੇ ਅੰਮ੍ਰਿਤ ਛਕਿਆ। ਇਸੇ ਖੁਸ਼ੀ ਵਿੱਚ ਸਰਦਾਰ ਆਲਾ ਸਿੰਘ ਨੇ ਈਸੜੂ ਦਾ ਪਰਾਗਣਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਭੇਟ ਕੀਤਾ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।